ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਛੋਲੀਆ ਤੇ ਮਸ਼ਰੂਮ ਦੀ ਸਬਜ਼ੀ ਬਣਾਉਂਦੇ ਆ ਤੇ ਕਰਦੇ ਆਂ ਜੀ ਆਪਾਂ ਵੀਡੀਓ ਸਟਾਰਟ। ਆ ਆਪਾਂ ਛੋਲੀਆ ਲੈ ਲਿਆ, ਇਹ ਦੇਸੀ ਛੋਲੀਆ ਆਪਣਾ, ਤੇ ਇਹ ਆਪਾਂ ਕੱਢ ਕੇ ਰੱਖ ਲਿਆ ਸੀਗਾ, ਡੇਢ ਕੁ ਪਾਈਆ ਇਹ ਛੋਲੀਆ। ਤੇ ਇਹ ਆਪਣਾ ਇੱਕ ਆਲੂ ਆਪਾਂ ਚੀਰ ਕੇ ਰੱਖਿਆ ਵੱਡਾ, ਤੇ ਇਹ ਹੈਗੀ ਮਸ਼ਰੂਮ, ਇਹਨੂੰ ਆਪਾਂ ਇਸ ਤਰ੍ਹਾਂ ਕੱਟ ਲਿਆ। ਆਲੂ ਆਪਾਂ ਤਾਂ ਪਾਉਂਦੇ ਆ ਕਿ ਮੇਰਾ ਬੇਟਾ ਨਾ ਜਿਹੜਾ ਉਹ ਮਸ਼ਰੂਮ ਨਹੀਂ ਖਾਂਦਾ ਹੈਗਾ, ਤੇ ਉਹ ਵਿੱਚੋਂ ਆਪਦੇ ਆਲੂ ਕੱਢ ਕੇ ਖਾ ਲੂਗਾ। ਤੇ ਬਹੁਤ ਹੀ ਟੇਸਟੀ ਵੈਸੇ ਬਣਦੀ ਆ ਆਲੂ ਮਸ਼ਰੂਮ। ਤੇ ਇਹ ਤਿੰਨੇ ਆਪਾਂ ਬਣਾ ਕੇ ਮਟ ਛੋਲੀਆ ਮਸ਼ਰੂਮ ਤਾਂ ਆਪਾਂ ਬਣਾਉਂਦੇ ਬਣਾਉਂਦੇ ਆ, ਤੇ ਨਾਲ ਆਲੂ ਪਾ ਕੇ ਤੁਸੀਂ ਬਣਾਓ ਤਾਂ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਸਬਜ਼ੀ। ਇੱਧਰ ਆਪਾਂ ਕੁੱਕਰ ਰੱਖ ਲਿਆ ਤੇ ਆਪਾਂ ਸਰ੍ਹੋਂ ਦੇ ਤੇਲ ਦਾ ਹੀ ਲਾਉਂਦੇ ਆ ਤੜਕਾ। ਇਹ ਆਪਾਂ ਅੱਧੀ ਕੜਛੀ ਸਰ੍ਹੋਂ ਦਾ ਤੇਲ ਦਾ ਪਾ ਲਿਆ। ਨਾਲ ਹੀ ਆਪਾਂ ਇਹ ਇਹ ਜੀਰਾ ਪਾ ਦਿਆਂਗੇ, ਹਿੰਗ ਪਾ ਦਿਆਂਗੇ, ਇਹ ਤੇਜ ਪੱਤਾ, ਇਹ ਕੜੀ ਪੱਤੇ ਆ ਚਾਰ ਪੰਜ, ਇਹ ਆਪਾਂ ਸੁਕਾ ਕੇ ਰੱਖ ਲਏ ਸੀ ਤੇ ਆਪਾਂ ਇਹ ਪਾ ਲੈਂਦੇ ਹਾਂ, ਕਿਉਂਕਿ ਆਪਣੇ ਕੜੀ ਪੱਤੇ ਦਾ ਨਾ ਜਿਹੜਾ ਆਪਾਂ ਬੂਟਾ ਲਾਇਆ ਸੀ ਉਹ ਐਤਕੀਂ ਨਾ ਗਰਮੀ 'ਚ ਸੁੱਕ ਗਿਆ ਸੀਗਾ, ਇਸ ਕਰਕੇ ਹੁਣ ਆਪਾਂ ਕੜੀ ਪੱਤੇ ਦੇ ਉਹ ਪੱਤੇ ਰੱਖ ਲਏ। ਇਹ ਆਪਾਂ ਜਿਹੜਾ ਹੈਗਾ ਮਸਾਲਾ ਬਣਾ ਕੇ ਰੱਖਿਆ, ਇਹ ਤਿੰਨ ਪਿਆਜ਼ ਆ, ਅਦਰਕ ਆ, ਲਸਣ ਆ, ਟਮਾਟਰ ਤੇ ਹਰੀ ਮਿਰਚ ਆ। ਇਹ ਆਪਾਂ ਸਾਰਾ ਇਹਨੂੰ ਨਾ ਗ੍ਰਾਈਂਡ ਕਰ ਲਿਆ ਤੇ ਗ੍ਰਾਈਂਡ ਕਰਕੇ ਆਪਾਂ ਇਹਨੂੰ ਇਹਦੇ ਵਿੱਚ ਪਾ ਦਿੰਦੇ ਹਾਂ ਸਾਰੇ ਨੂੰ। ਅੱਜ ਆਪਾਂ ਦੇਸੀ ਤਰੀਕੇ ਨਾਲ ਹੀ ਬਣਾਵਾਂਗੇ ਸਾਰੀ ਸਬਜ਼ੀ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਥੋੜ੍ਹਾ ਤੜਕਾ ਚੰਗੀ ਤਰ੍ਹਾਂ ਭੁੰਨਿਆ ਹੋਣਾ ਜ਼ਰੂਰੀ ਹੁੰਦਾ। ਜੇ ਤੁਹਾਡਾ ਤੜਕਾ ਚੰਗੀ ਤਰ੍ਹਾਂ ਭੁੰਨ ਗਿਆ ਭੁੰਨਿਆ ਗਿਆ, ਮਸਾਲਾ ਚੰਗੀ ਤਰ੍ਹਾਂ ਨਾਲ ਵਿੱਚ ਭੁੰਨਿਆ ਗਿਆ, ਤਾਂ ਤੁਹਾਡੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਬਸ ਇਸੇ ਤਰ੍ਹਾਂ ਹੀ ਆਪਾਂ ਇਹਨੂੰ ਹਿਲਾਵਾਂਗੇ। ਇੱਧਰ ਆਪਾਂ ਜਿਹੜੇ ਮਸਾਲੇ ਪਾਉਣੇ ਆ ਇਹਦੇ ਵਿੱਚ, ਆਪਣਾ ਇਹ ਚੰਗੀ ਤਰ੍ਹਾਂ ਭੁੰਨ ਗਿਆ ਇਹ ਮਸਾਲਾ, ਹਾਂ ਆਹ ਦੇਖੋ ਚੰਗੀ ਤਰ੍ਹਾਂ ਭੁੰਨਿਆ ਗਿਆ। ਤੇ ਇਹਦੇ ਵਿੱਚ ਨਾ ਆਪਾਂ ਇੱਕ ਚਮਚ ਨਮਕ ਪਾਇਆ। ਨਮਕ ਮਿਰਚ ਮਸਾਲਾ ਤੁਸੀਂ ਆਪਣੇ ਟੇਸਟ ਦੇ ਮੁਤਾਬਕ ਪਾ ਸਕਦੇ ਆ। ਇੱਕ ਆਪਣਾ ਧਨੀਆ ਪਾਊਡਰ ਆ, ਇਹ ਲਾਲ ਮਿਰਚ ਪਾਊਡਰ ਆ, ਤੇ ਇਹ ਹਲਦੀ ਪਾਊਡਰ ਆ, ਤੇ ਇਹ ਕਿਚਨ ਕਿੰਗ ਮਸਾਲਾ। ਤੇ ਇਹਨੂੰ ਆਪਾਂ ਸਾਰੇ ਨੂੰ ਨਾ ਇਹ ਵਾਲਾ ਜਿਹੜਾ ਆਪਾਂ ਇਹਦੇ ਇਸ ਭਾਂਡੇ ਦੇ ਵਿੱਚ ਆਪਾਂ ਉਹ ਗ੍ਰਾਈਂਡ ਕੀਤਾ ਸੀਗਾ ਜਿਹੜਾ ਮਸਾਲਾ ਇਹਦੇ ਵਿੱਚ ਸੀ, ਤੇ ਆਪਾਂ ਇਹਦੇ ਵਿੱਚ ਹੀ ਐਂ ਪਾ ਲੈਂਦੇ ਆ, ਕਿਉਂਕਿ ਆਪਣਾ ਪਾਣੀ ਵੀ ਉਹ ਵੇਸਟ ਨਹੀਂ ਹੁੰਦਾਗਾ। ਤੇ ਇਹਨੂੰ ਆਪਾਂ ਨਾ ਇੰਝ ਹਿਲਾ ਲਾਂਗੇ। ਇੱਕ ਤਾਂ ਇਹਦੇ ਨਾਲ ਜਿਹੜਾ ਆਪਾਂ ਜਦੋਂ ਇਸ ਤਰ੍ਹਾਂ ਪਾਉਂਦੇ ਆ ਮਸਾਲੇ, ਤੇ ਇੱਕ ਤਾਂ ਇਹ ਜਲਦੇ ਨਹੀਂ ਹੈਗੇ, ਤੇ ਇੱਕ ਇਹਦਾ ਟੇਸਟ ਬਹੁਤ ਵਧੀਆ ਆਉਂਦਾ। ਇਸ ਤਰ੍ਹਾਂ ਕਰਕੇ ਇਹ ਹੁਣ ਆਪਾਂ ਇੰਝ ਪਾ ਦਿੰਦੇ ਹਾਂ ਇਹਦੇ ਵਿੱਚ। ਇਸ ਤਰ੍ਹਾਂ ਹੀ ਆਪਾਂ ਇਹਨੂੰ ਹਿਲਾ ਲਾਂਗੇ।
ਹੁਣ ਨਾ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਨੂੰ ਮਸਾਲੇ ਨੂੰ ਜਿਹੜਾ ਹੈਗਾ ਇਹਦੇ ਵਿੱਚ ਭੁੱਜਣ ਦਿਆਂਗੇ, ਚੰਗੀ ਤਰ੍ਹਾਂ ਫੁੱਲ ਜੂਗਾ ਇਹਦੇ ਵਿੱਚ ਮਸਾਲਾ ਇਹ, ਤੇ ਇਹਦੀ ਮਹਿਕ ਬਹੁਤ ਜ਼ਿਆਦਾ ਸੋਹਣੀ ਆਉਣ ਲੱਗ ਜਾਂਦੀ ਆ ਜਦੋਂ ਮਸਾਲਾ ਆਪਾਂ ਭੁੰਨਦੇ ਆ। ਆਪਣਾ ਹੁਣ ਇਹ ਨਾ ਮਸਾਲਾ ਇਹਦੇ ਵਿੱਚ ਬਹੁਤ ਹੀ ਚੰਗੀ ਤਰ੍ਹਾਂ ਭੁੱਜ ਗਿਆ ਤੇ ਆਪਾਂ ਨੂੰ ਨਾ ਬਹੁਤ ਵਧੀਆ ਸਮੈਲ ਆਉਣ ਲੱਗ ਗਈ ਆ। ਦੇਖੋ ਕਿੰਨਾ ਵਧੀਆ ਭੁੱਜਿਆ। ਤੇ ਹੁਣ ਆਪਾਂ ਇਹਦੇ ਵਿੱਚ ਨਾ ਇਹ ਆਲੂ ਪਾ ਦਿੰਨੇ ਆ ਜਿਹੜਾ, ਤੇ ਨਾਲ ਹੀ ਇਹ ਆਪਾਂ ਛੋਲੀਆ ਪਾ ਦਿੰਨੇ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲੈਂਦੇ ਆ। ਨਾਲ ਹੀ ਆਪਾਂ ਇਹ ਵਾਲੀ ਮਸ਼ਰੂਮ ਪਾ ਦਿਆਂਗੇ। ਇਸ ਤਰ੍ਹਾਂ ਕਰਕੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਪਾਣੀ, ਜਿੰਨਾ ਕੁ ਆਪਾਂ ਨੂੰ ਤਰੀ ਚਾਹੀਦੀ ਇਹਦੀ ਉਨਾ ਕੁ ਆਪਾਂ ਪਾਵਾਂਗੇ। ਜ਼ਿਆਦਾ ਚਾਹੀਦੀ, ਥੋੜ੍ਹੀ ਚਾਹੀਦੀ, ਉਹ ਤੁਸੀਂ ਵੇਖ ਲਿਓ ਵੀ ਤੁਹਾਨੂੰ ਕਿੰਨੀ ਕੁ ਚਾਹੀਦੀ ਹੈ। ਬਸ ਆਪਾਂ ਨੂੰ ਇੰਨਾ ਹੀ ਚਾਹੀਦਾ। ਹੁਣ ਆਪਾਂ ਨਾ ਇਹਦਾ ਢੱਕਣ ਦਿੰਨੇ ਲਾ, ਤਿੰਨ ਸੀਟੀਆਂ ਜਾਂ ਦੋ ਮਰਵਾ ਦਿਆਂਗੇ ਆਪਾਂ। ਆਪਣੀ ਸਬਜ਼ੀ ਬਣ ਕੇ ਹੋ ਗਈ ਜੀ ਤਿਆਰ, ਤੇ ਆਪਾਂ ਇਹਦੇ ਉੱਤੇ ਪਾਤਾ ਹਰਾ ਧਨੀਆ। ਜੇ ਤੁਹਾਨੂੰ ਇਹ ਮੇਰੀ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ 'ਚ।